ਸਾ ਲੋਕ ਮਹੱਲਾ ਤੀਜਾ ਸਤਿਗੁਰ ਤੇ ਖਾਲੀ ਕੋ ਨਹੀਂ ਮੇਰਾ ਪ੍ਰਭ ਮੇਨ ਮਲਾਈ ਸਤਿਗੁਰ ਕਾ ਦਰਸ਼ਨ ਸਫਲ ਹੈ ਜਿਹਾ ਕੋ ਇਛੇ ਤਿਹਾ ਫਲ ਪਾਈ ਗੁਰ ਕਾ ਸ਼ਬਦ ਅੰਮ੍ਰਿਤ ਹੈ ਸਭ ਤ੍ਰਿਸ਼ਨਾ ਭੁਖ ਗਵਾਈ ਹਰ ਰਸ ਪੀ ਸੰਤੋਖ ਹੋਆ ਸੱਚ ਵਸਿਆ ਮਨ ਆਈ ਸੱਚ ਧਿਆਏ ਅਮਰਾ ਪਦ ਪਾਇਆ ਅਨਹਦ ਸ਼ਬਦ ਵਜਾਈ ਸਚੋ ਦਹਿ ਦਿਸ ਪਸਰਿਆ ਗੁਰ ਕੈ ਸਹਜ ਸੁਭਾਈ ਨਾਨਕ ਜਿਨੇ ਅੰਦਰ ਸੱਚ ਹੈ ਸੇ ਜਨ ਛਪੈ ਨਾ ਕਿਸੈ ਦੇਸ਼ ਪਾਈ ਮਹੱਲਾ ਤੀਜਾ ਗੁਰ ਸੇਵਾ ਤੇ ਹਰ ਪਾਈਐ ਜਾਂ ਕਉ ਨਦਰ ਕਰੇ ਮਾਨਸ ਤੇ ਦੇਵਤੇ ਭਏ ਸੱਚੀ ਭਗਤ ਜਿਸ ਦੇ ਹਉਮੈ ਮਾਰ ਮਲਾਈਨ ਗੁਰ ਕੈ ਸ਼ਬਦ ਸੁੱਚੇ ਨਾਨਕ ਸਹਿਜੇ ਮਿਲ ਰਹੇ ਨਾਮ ਵਡਿਆਈ ਦੀ ਪੌੜੀ ਗੁਰ ਸਤਗੁਰ ਵਿੱਚ ਨਾ ਵੈ ਕੀ ਵੱਡੀ ਵਡਿਆਈ ਹਰ ਕਰਤਾ ਆਪ ਵਧਾਈ ਸੇਵਕ ਸਿੱਖ ਸਭ ਵੇਖ ਵੇਖ ਜੀਵਨ ਉਹਨਾਂ ਅੰਦਰ ਹਿਰਦੈ ਭਾਈ निंदक दुष्ट वडाई देख ना सकन उना पराया भला ना सुखाई क्या हुवै किसी की चख मारी जा सच्चे स्यों बन आई जे गल करते भावै सा नित नित चढ़ै सवाई सब चख चख मरे लुकाई श्लोक महल्ला तीजा त्रिग एहे आशा दूजे भाव की ਜੋ ਮੋਹਿ ਮਾਇਆ ਚਿਤ ਲਾਈ ਹਰ ਸੁਖ ਭਲਰ ਤਿਆਗਿਆ ਨਾਮ ਅਵਸਾਰ ਦੁੱਖ ਪਾਈ ਮਨ ਮੁਖ ਗਿਆਨੀ ਅੰਦਲੇ ਜਨਮ ਮਰਹ ਫਿਰ ਆਵੇ ਜਾਏ ਕਾਰਜ ਸਿਧ ਨਾ ਹੋਵਨੀ ਅੰਤ ਗਿਆ ਪਛਤਾਏ ਜਿਸ ਕਰਮ ਹੋਐ ਤਿਸ ਸਤਗੁਰ ਮਿਲੈ ਸੋ ਹਰ ਹਰ ਨਾਮ ਧਿਆਈ ਨਾਮ ਰੱਤੇ ਜਨ ਸਦਾ ਸੁਖ ਪਾਏਨ ਜਨ ਨਾਨਕ ਤਿੰਨ ਬਲ ਜਾਏ ਮਹੱਲਾ ਤੀਜਾ ਆਸਾ ਮਨਸਾ ਜਗ ਮੋਹਣੀ ਜਿਨ ਮੋਹਿਆ ਸੰਸਾਰ ਸਭ ਕੋ ਜਮ ਕੇ ਚੀਰੇ ਵਿੱਚ ਹੈ ਜੇਤਾ ਸਭ ਆਕਾਰ ਹੁਕਮੀ ਹੀ ਜਮ ਲੱਗਦਾ ਸੋ ਉਭਰੇ ਜਿਸ ਬਖਸ਼ੈ ਕਰਤਾਰ ਨਾਨਕ ਗੁਰ ਪ੍ਰਸਾਦੀ ਇਹੋ ਮਨ ਤਾ ਤਰੈ ਜਾਂ ਛੋੜੈ ਅਹੰਕਾਰ ਆਸਾ ਮਨਸਾ ਮਾਰੇ ਨਰਾਸ ਹੋਏ ਗੁਰ ਸ਼ਬਦੀ ਵਿਚਾਰ ਪੌੜੀ ਜਿੱਥੈ ਜਾਈਐ ਜਗਤ ਮਹਿ ਤਿੱਥੈ ਹਰ ਸਾਈ ਅੱਗੇ ਸਭ ਆਪੇ ਵਰਤਦਾ ਹਰ ਸੱਚਾ ਨਿਆਈ ਕੂੜਿਆ ਰਾ ਕੇ ਮੂੰਹ ਫਿਟਕੀਐ ਸੱਚ ਭਗਤ ਵੜਿਆਈ ਸੱਚ ਸਾਹਿਬ ਸੱਚਾ ਨਿਆਉ ਹੈ ਸਿਰ ਨਿੰਦਕ ਛਾਈ ਜਨ ਨਾਨਕ ਸਾਚਿਆ ਰਾਦਿਆ ਗੁਰਮਖ ਸੁਖ ਪਾਈ ਸਨੋਕ ਮਹਲਾ ਤੀਜਾ ਪੂਰੇ ਭਾਗ ਸਤਗੁਰ ਪਾਈਐ ਜੇ ਹਰ ਪ੍ਰਭ ਬਖਸ਼ ਕਰੇ ਉਹ ਪਾਵਾ ਸਿਰ ਉਪਾਉ ਹੋਏ ਨਾਮ ਉਪਰਾਪਤ ਹੋਏ ਅੰਦਰ ਸੀਤਲ ਸ਼ਾਂਤ ਹੈ ਹਿਰਦੈ ਸਦਾ ਸੁਖ ਹੋਏ ਅੰਮ੍ਰਿਤ ਖਾਣਾ ਪਹਿਨਣਾ ਨਾਨਕ ਨਾਏ ਵਡਿਆਈ ਹੋਏ ਮਹਲਾ ਤੀਜਾ ਏ ਮਨ ਗੁਰ ਕੀ ਸਿੱਖ ਸੁਣ ਪਾਏ ਗੁਣੀ ਨਿਧਾਨ ਸੁਖ ਦਾਤਾ ਤੇ ਰਹਿ ਮਨ ਵਸੈ ਹਉ ਮੈਂ ਜਾਏ ਅਭਮਾਨ ਨਾਨਕ ਨਦਰੀ ਪਾਈਐ ਅੰਮ੍ਰਿਤ ਗੁਣੀ ਨਿਧਾਨ ਪੌੜੀ ਜਿਤਨੇ ਪਾਤਸ਼ਾਹ ਸਹਾਰਾ ਜੇ ਖਾਨ ਉਮਰਾਵ ਸਿੱਖ ਦਾ ਰਹੈ ਤਿਤਨੇ ਸਭ ਹਰ ਕੀਏ ਕੀਏ ਜੋ ਕਿਛ ਹਰ ਕਰਾਵੇ ਸੋ ਉਹ ਹੀ ਕਰਹਿ ਸਭ ਹਰ ਕੇ ਅਰਥੀਏ ਸੋ ਐਸਾ ਹਰ ਸਭਨਾ ਕਾ ਪ੍ਰਭ ਸਤਿਗੁਰ ਕਹਿਵਾਲ ਹੈ ਜਿਨ ਸਭ ਵਰਨ ਚਾਰੇ ਖਾਣੀ ਸਭ ਸ੍ਰਿਸ਼ਟ ਗੋਲੇ ਕਾਰ ਸਤਿਗੁਰ ਅੱਗੇ ਕਾਰਕ ਮਾਵਣ ਕਉ ਦੀਏ ਹਰ ਸੇਵੇ ਕੀ ਐਸੀ ਵਡਿਆਈ ਦੇਖੋ ਹਰ ਸੰਤੋ ਜਿਨ ਵਿੱਚੋਂ ਕਾਇਆ ਨਗਰੀ ਦੁਸ਼ਮਣ ਦੂਤ ਸਭ ਮਾਰ ਕੱਢੀਏ ਹਰ ਹਰ ਕਿਰਪਾਲ ਹੋਆ ਭਗਤ ਜਨਾਂ ਉੱਪਰ ਹਰ ਆਪਣੀ ਕਿਰਪਾ ਕਰ ਹਰ ਆਪ ਰੱਖ ਲੀਏ ਸ਼ਲੋਕ ਮਹਲਾ 3 ਅੰਦਰ ਕਪਟ ਸਦਾ ਦੁੱਖ ਹੈ ਮਨ ਮੁਖ ਧਿਆਨ ਨਾ ਲਾਗੈ ਦੁੱਖ ਵਿੱਚ ਕਾਰਕ ਮਾਵਣੀ ਦੁੱਖ ਵਰਤੈ ਦੁੱਖ ਆਗੈ ਕਰਮੀ ਸਤ ਗੁਰ ਭੇਟੀਐ ਨਾ ਸੱਚ ਨਾਮ ਲਿਵ ਲਾਗੈ ਨਾਨਕ ਸਹਿਜੇ ਸੁਖ ਹੋਇ ਅੰਧ ਨੋ ਭ੍ਰਮ ਭਾਉ ਭਾਗੈ ਮਹਲਾ ਤੀਜਾ ਗੁਰਮੁਖ ਸਦਾ ਹਰ ਰੰਗ ਹੈ ਹਰ ਕਾ ਨਾਉ ਮਨ ਪਾਇਆ ਗੁਰਮੁਖ ਵੇਖਣ ਬੋਲਣਾ ਨਾਮ ਜਪਤ ਸੁਖ ਪਾਇਆ ਨਾਮ ਇਕ ਗੁਰਮੁਖ ਗਿਆਨ ਪ੍ਰਗਾਸਿਆ ਤਿਮਰ ਅਗਿਆਨ ਅੰਧੇਰ ਚਕਾਇਆ ਮਹਲਾ ਤੀਜਾ ਮਨਮੁਖ ਮੈਲੇ ਮਰਹਿ ਗਵਾਰ ਗੁਰਮੁਖ ਨਿਰਮਲ ਹਰਿ ਰਾਖਿਆ ਉਰਧਾਰ ਭਨਤ ਨਾਨਕ ਸੁਣੋ ਜਨ ਭਾਈ ਸਤਗੁਰ ਸੇਵਿਹੁ ਹਉਮੈ ਮਲ ਜਾਈ ਅੰਦਰ ਸੰਸਾ ਦੁਖ ਵਿਆਪੇ ਸਿਰ ਧੰਦਾ ਨਿਤ ਮਾਰ ਦੂਜੈ ਭਾਇ ਸੂਤੇ ਕਬੂ ਨਾ ਜਾਗ ਹੈ ਮਾਇਆ ਮੋਹ ਪਿਆਰ ਨਾਮ ਨਾ ਚੇਤ ਹੈ ਸ਼ਬਦ ਨਾ ਵਿਚਾਰ ਹੈ ਇਹੋ ਮਨਮੁਖ ਕਾ ਵਿਚਾਰ ਹਰ ਨਾਮ ਨਾ ਪਾਇਆ ਬਿਰਥਾ ਜਨਮ ਗੁਆਇਆ ਨਾਨਕ ਜਮ ਮਾਰ ਕਰੇ ਖੁਵਾਰ ਪੌੜੀ ਜਿਸਨੋ ਹਰ ਭਗਤ ਸੱਚ ਬਖਸ਼ਿਐਨ ਸੋ ਸੱਚਾ ਸਾਹੁ ਤਿਸ ਕੀ ਮਹਤਾਜੀ ਲੋਕ ਕੱਢਦਾ ਹੋਰ ਤ ਹਟ ਨਾ ਵਾਥ ਨਾ ਵਿਸਾਹ ਭਗਤ ਜਨਾ ਕੋ ਸੰਮੁਖ ਹੋਵੈ ਸੋ ਹਰ ਹਰਾਸ ਲਏ ਵੇ ਮੁਖ ਭਸਪਾਹ ਹਰ ਕੇ ਨਾਮ ਕੇ ਵਪਾਰੀ ਹਰ ਭਗਤ ਹੈ ਜਮ ਜਗਾਤੀ ਤਿੰਨਾ ਨੇੜ ਨਾ ਜਾ ਜਨ ਨਾਨਕ ਹਰ ਨਾਮ ਧਨ ਲਦਿਆ ਸਦਾ ਵੇ ਪਰਵਾਹ ਸ਼ਲੋਕ ਮਹੱਲਾ ਤੀਜਾ ਇਸ ਜੁਗ ਮੈਂ ਭਗਤੀ ਹਰ ਧਨ ਖਟਿਆ ਹੋਰ ਸਭ ਜਗਤ ਪਰਮ ਭਲਾਇਆ ਗੁਰ ਪ੍ਰਸਾਦੀ ਨਾਮ ਮਨ ਵਸਿਆ ਅਨ ਦਿਨ ਨਾਮ ਧਿਆਇਆ ਵਿਖਿਆ ਮਾਹੀ ਉਦਾਸ ਹੈ ਹਮੈ ਸ਼ਬਦ ਜਲਾਇਆ ਆਪ ਤਰਿਆ ਕੁਲ ਉਦਰੀ ਧਨ ਜਣੇਂਦੀ ਮਾਇਆ ਸਦਾ ਸਹਿਜ ਸੁਖ ਮਨ ਵਸਿਆ ਸੱਚੇ ਸਿਉ ਲਿਵ ਲਾਇਆ ਬ੍ਰਹਮਾ ਵਿਸ਼ਨ ਮਹਾ ਦੇ ਉਤਰੈ ਗੁਣ ਭੁੱਲੇ ਹਮੈ ਮੋਹ ਵਧਾਇਆ ਪੰਡਤ ਪੜ ਪੜ ਮੋਨੀ ਭੁੱਲੇ ਦੂਜੇ ਭਾਏ ਚਿਤ ਲਾਇਆ ਜੋਗੀ ਜੰਗਮ ਸੰਨਿਆਸੀ ਭੁੱਲੇ ਵਿਣ ਗੁਰ ਤਤ ਨ ਪਾਇਆ ਮਨ ਮੁਖ ਦੁਖੀਏ ਸਦਾ ਭ੍ਰਮ ਭੁੱਲੇ ਤਿਨਹੀ ਬਿਰਥਾ ਜਨਮ ਗਵਾਇਆ ਨਾਨਕ ਨਾਮ ਰਤੇ ਸੇਈ ਜਨ ਸਮਦੇ ਜੇ ਆਪੇ ਬਖਸ਼ ਮਲਾਇਆ ਮਹਲਾ ਤੀਜਾ ਨਾਨਕ ਸੋ ਸਲਾਹੀਐ ਜਿਸ ਵਸ ਸਭ ਕਿਛ ਹੋਏ ਤਿਸ ਅਸਰੇ ਬਹੁ ਪ੍ਰਾਣੀ ਹੋ ਤਿਸ ਬਿਨ ਅਬਰ ਨਾ ਕੋਈ ਗੁਰਮੁਖ ਅੰਦਰ ਮਨ ਵਸੈ ਸਦਾ ਸਦਾ ਸੁਖੋ ਹੋਈ ਪੌੜੀ ਜਿਨਨੀ ਗੁਰਮੁਖ ਹਰ ਨਾਮ ਧਨ ਨਾ ਖਟਿਓ ਸੇ ਦਿਵਾਲੀਏ ਜੁਗ ਮਾਹੀ ਓਏ ਮੰਗਦੇ ਫਿਰਹਿ ਸਭ ਜਗਤ ਮਹਿ ਕੋਈ ਮੋਹੇ ਥੁਕ ਨਾ ਤਿਨ ਕੋ ਪਾਏ ਪਰਾਇ ਬਖੀਲੀ ਕਰਹਿ ਆਪਣੀ ਪ੍ਰਤੀਤ ਖੋਵਨ ਸਗਵਾ ਪੀ ਆਪਲ ਖਾਹੇ ਜਿਸ ਧਨ ਕਾਰਨ ਚੁਗਲੀ ਕਰਹਿ ਸੋ ਧਨ ਚੁਗਲੀ ਹੱਥ ਨਾ ਆਵੇ ਓਏ ਭਾਵੇ ਤਿੱਥੇ ਜਾਹੀ ਗੁਰਮਖ ਸੇਵਕ ਭਾਏ ਹਰ ਧਨ ਮਿਲੈ ਤਿੱਥੋਂ ਕਰਮਹੀਣ ਲੈ ਨਾ ਸਕੈ ਹੋਰ ਥੈ ਦੇਸਦ ਸੰਤਰ ਹਰ ਧਨ ਨਾਹੀ ਸ਼ਲੋਕ ਮਹੱਲਾ ਤੀਜਾ ਗੁਰਮਖ ਸੰਸਾ ਮੂਲ ਨਾ ਹੋਵੇਈ ਚਿੰਤਾ ਵਿੱਚੋਂ ਜਾਏ ਜੋ ਕਿਛੁ ਹੋਇ ਸੋ ਸਹਜੇ ਹੋਇ ਕਹਿਣਾ ਕਿਛੁ ਨਾ ਜਾਏ ਨਾਨਕ ਤਿਨ ਕਾ ਆਖਿ ਆਪ ਸੁਨੇ ਜੇ ਲੈਨ ਪੰਨੇ ਪਾਏ ਮਹਲਾ ਤੀਜਾ ਕਾਲ ਮਾਰ ਮਨਸਾ ਮਨਹਿ ਸਮਾਣੀ ਅੰਤਰ ਨਿਰਮਲ ਨਾਉ ਅਣ ਦਿਨ ਜਾਗੈ ਕਦੇ ਨਾ ਸੋਵੇ ਸਹਜੇ ਅੰਮ੍ਰਿਤ ਪਿਆਉ ਮੀਠਾ ਬੋਲੇ ਅੰਮ੍ਰਿਤ ਬਾਣੀ ਅਨ ਦਿਨ ਹਰ ਗੁਣ ਗਾਉ ਨਿਜ ਕਰ ਵਾਸਾ ਸਦਾ ਸੁਹੰਦੇ ਨਾਨਕ ਤਿਨ ਮਿਲਿਆ ਸੁਖ ਪਾਉ ਪੌੜੀ ਹਰ ਤਨ ਰਤਨ ਜਵੇਹਰੀ ਸੋ ਗੁਰ ਹਰ ਧਨ ਹਰ ਪਾਸੋਂ ਦੇਵਾਇਆ ਜੇ ਕਿਸੈ ਕਿਹੋ ਦਿਸ ਆਵੇ ਤਾਂ ਕੋਈ ਕਿਹੋ ਮੰਗ ਲਏ ਅਕੈ ਕੋਈ ਕਿਹੋ ਦੇਵਾਏ ਇਹੋ ਹਰ ਧਨ ਜੋਰ ਕੀਤਾ ਕਿਸੈ ਨਾਲ ਨਾ ਜਾਏ ਵੰਡਾਇ ਜਿਸਨੂੰ ਸਤਗੁਰ ਨਾਲ ਹਰ ਸਰਦਾ ਲਾਏ ਤਿਸ ਹਰ ਧਨ ਕੀ ਵੰਡ ਹੱਥ ਆਵੇ ਜਿਸਨੂੰ ਕਰਤੈ ਧੁਰ ਲਿਖ ਪਾਇ ਇਸ ਹਰ ਧਨ ਕਾ ਕੋਈ ਸ਼ਰੀਕ ਨਹੀਂ ਕਿਸੈ ਕਾ ਖਤ ਨਹੀਂ ਕਿਸੈ ਕਾ ਸੀਵ ਬੰਨੈ ਰੋਲ ਨਹੀਂ ਜੇ ਕੋ ਹਰ ਧਨ ਕੀ ਬਖੀਲੀ ਕਰੇ ਤਿਸ ਕਾ ਮੂਹ ਹਰ ਚਹੁ ਕੁੰਡਾਂ ਵਿੱਚ ਕਾਲਾ ਕਰਾਇਆ ਹਰਕੇ ਦਿੱਤੇ ਨਾਲ ਕਿਸੈ ਜੋਰ ਬਖੀਲੀ ਨਾ ਚੱਲਈ ਦੇਹੋਂ ਦੇਹੋਂ ਨਿਤ ਨਿਤ ਚੜ੍ਹੈ ਸਵਾਇਆ ਸ਼ਲੋਕ ਮਹਲਾ 3 ਜਗਤ ਜਲੰਧਾ ਰੱਖ ਲੈ ਆਪਣੀ ਕਿਰਪਾ ਧਾਰ ਜਿਤ ਦੁਆਰੈ ਉੱਬਰੈ ਤਿਤੈ ਲਹਿਉ ਉਭਾਰ ਸਤਿਗੁਰ ਸੁਖ ਵੇਖਾਲਿਆ ਸਚਿਆ ਸ਼ਬਦ ਵਿਚਾਰ ਨਾਨਕ ਅਵਰ ਨ ਸੁਝਈ ਹਰ ਦਿਨ ਬਖਸ਼ਣ ਹਾਰ ਮਹੱਲਾ ਤੀਜਾ ਹਉ ਮੈਂ ਮਾਇਆ ਮੋਹਣੀ ਦੂਜੈ ਲੱਗੇ ਜਾਏ ਨਾ ਇਹ ਮਾਰੀ ਨਾ ਮਰੇ ਨਾ ਇਹ ਹਟ ਵਕਾਏ ਗੁਰ ਕੈ ਸ਼ਬਦ ਪਰ ਜਾਲੀਐ ਤਾਂ ਇਹ ਵਿੱਚੋਂ ਜਾਏ ਤਨ ਮਨ ਹੋਵੇ ਉਜਲਾ ਨਾਮ ਵਸੈ ਮਨ ਆਈ ਨਾਨਕ ਮਾਇਆ ਕਾ ਮਾਰਨ ਸ਼ਬਦ ਹੈ ਗੁਰਮੁਖ ਪਾਇਆ ਜਾਇ ਪੌੜੀ ਸਤਗੁਰ ਕੀ ਵੜਾਈ ਸਤਗੁਰ ਦਿੱਤੀ ਤੁਰਹੁ ਹੁਕਮ ਬੋਜਿ ਨਿਸ਼ਾਨ ਪੁੱਤੀ ਪਤੀ ਜਵਾਈ ਸਕੀ ਅਗੋ ਪਿਛੋ ਟੋਲ ਜਿਠਾ ਲਾਹਿ ਉਨ ਸਬਨਾ ਕਾ ਅਬਮਾਨ ਜਿਥੈ ਕੋ ਵੇਖੈ ਤਿਥੈ ਮੇਰਾ ਸਤਗੁਰੂ ਹਰ ਬਖਸ਼ਿ ਉਸ ਸਭ ਜਹਾਨ ਜੇ ਸਤਗੁਰ ਨੂੰ ਮਿਲ ਮੰਨੇ ਸੋ ਹਰਤ ਪਲਤ ਸਿੱਜੈ ਜੇ ਵੇਮਕ ਹੋਵੈ ਸੋ ਫਿਰੈ ਭ੍ਰਿਸ਼ਟ ਥਾਨ ਜਨ ਨਾਨਕ ਕਹਿ ਬਲ ਹੁਆ ਮੇਰਾ ਸੁਆਮੀ ਹਰ ਸੱਜਣ ਪੁਰਖ ਸੁਜਾਨ ਪੌਂਦੀ ਭੇਤ ਦੇਖ ਕੇ ਸਭ ਆਏ ਪਏ ਸਤਗੁਰ ਕੀ ਪੈਰੀ ਲਾਹਿਉਨ ਸਬਨਾ ਕਿਉ ਮਨਹੁ ਗਮਾਨ ਸਲੋਕ ਮਹੱਲਾ ਪਹਿਲਾ ਕੋਈ ਵਾਹੇ ਕੋ ਲੁਣਾ ਕੋ ਪਾਏ ਖਲੇਹਾਨ ਨਾਨਕ ਏ ਬਨਾ ਜਾਪਈ ਕੋਈ ਖਾਏ ਨਦਾਨ ਮਹੱਲਾ ਪਹਿਲਾ ਜਿਸ ਮਨ ਵਸਿਆ ਤਰਿਆ ਸੋਏ ਨਾਨਕ ਜੋ ਭਾਵੇ ਸੋ ਹੋਏ ਪੌੜੀ ਪਾਰ ਬ੍ਰਹਮ ਦਿਆਲ ਸਾਗਰ ਤਾਰਿਆ ਗੁਰ ਪੂਰੈ ਮਿਹਰਵਾਨ ਭਰਮ ਭਉ ਮਾਰਿਆ ਕਾਮ ਕ੍ਰੋਧ ਬਿਕਰਾਲ ਦੂਤ ਸਭ ਹਾਰਿਆ ਅਮਰਤ ਨਾਮ ਨਿਧਾਨ ਕੰਠ ਉਰ ਧਾਰਿਆ ਨਾਨਕ ਸਾਧੂ ਸੰਗ ਜਨਮ ਮਰਨ ਸਵਾਰਿਆ ਸ਼ਲੋਕ ਮਹਲਾ 3 ਜਿਨਨੀ ਨਾਮ ਬਸਾਰਿਆ ਕੂੜੇ ਕਹਿਣ ਕਹਨ ਪੰਜ ਚੋਰ ਤਿੰਨਾ ਘਰ ਮੋਹਨ ਹਉ ਮੈਂ ਅੰਦਰ ਸੰਨ ਸਾਖਤ ਮੁਠੇ ਦੁਰਮਤੀ ਹਰ ਰਸ ਨਾ ਜਾਣੰਨ ਜਿਨਨੀ ਅਮਰਤ ਭਰਮ ਲਟਾਇਆ ਬਿਖਸਿਓ ਰਚਹਿ ਰਚੰਨ ਦੁਸ਼ਟਾਂ ਸੇ ਤੀ ਪਰਹੜੀ ਜਨ ਸਿਓ ਬਾਦ ਕਰੰਨ ਨਾਨਕ ਸਾਖਤ ਨਰਕ ਮਹਿ ਜਮ ਬਧੇ ਦੁਖ ਸਹੰਨ ਪਇ ਕਿਰਤ ਕਮਾਉਂਦੇ ਜਿਵਰਾ ਕਹਿ ਤਿਵੇਂ ਰਹਿੰਨ ਮਹੱਲਾ ਤੀਜਾ ਜਿਨਨੀ ਸਤਗੁਰ ਸੇਵਿਆ ਤਾਣਿ ਨ ਤਾਣੇ ਤਿਸ ਸਾਸ ਗਰਾਸ ਸਦਾ ਮਨ ਵਸੈ ਜਮ ਜੋਹਿ ਨਾ ਸਕੈ ਤਿਸ ਹਿਰਦੈ ਹਰ ਹਰ ਨਾਮ ਰਸ ਕਬਲਾ ਸੇਵਕ ਤਿਸ ਹਰ ਦਾ ਸਾਂ ਕਾ ਦਾਸ ਹੋਇ ਪਰਮ ਪਦਾਰਥ ਤਿਸ ਨਾਨਕ ਮਨ ਤਨ ਜਿਸ ਪ੍ਰਭ ਵਸੈ ਹਉ ਸਦ ਕੁਰਬਾਨੈ ਤਿਸ ਜਿਨ ਕੋ ਪੂਰਬ ਲਿਖਿਆ ਰਸ ਸੰਤ ਜਨਾ ਸਿਓ ਤਿਸ ਪੌੜੀ ਜੋ ਬੋਲੇ ਪੂਰਾ ਸਤਿਗੁਰੂ ਸੋ ਪਰਮੇਸ਼ਰ ਸੁਣਿਆ ਸੋਈ ਵਰਤਿਆ ਜਗਤ ਮਹਿ ਘਟ ਘਟ ਮੁਖ ਭਣਿਆ ਬਹੁਤ ਵੱਡੀਆਂ ਆਂ ਸਾਹਿਬੈ ਨਹਿ ਜਾਹੀ ਗਣੀਆਂ ਸੱਚ ਸਹਜ ਆਨੰਦ ਸਤਿਗੁਰੂ ਪਾਸ ਸੱਚੀ ਗੁਰਮਣੀਆਂ ਨਾਨਕ ਸੰਤ ਸਵਾਰੇ ਪਾਰ ਬ੍ਰਹਮ ਸੱਚੇ ਜਿਉ ਬਣਿਆ ਸ਼ਲੋਕ ਮਹੱਲਾ ਤੀਜਾ ਆਪਨਾ ਆਪਨਾ ਪਛਾਣੀ ਹਰ ਪ੍ਰਭ ਜਾਤਾ ਦੂਰ ਗੁਰ ਕੀ ਸੇਵਾ ਵਿਸਰੀ ਕਿਉ ਮਨ ਰਹਿ ਹਜੂਰ ਮਨਮੁਖ ਜਨਮ ਗਵਾਇਆ ਝੂਠੇ ਲਾਲਚ ਕੂਰ ਨਾਨਕ ਬਖਸ਼ ਮਲਾਇਨ ਸਤਿਆ ਸ਼ਬਦ ਹਦੂਰ ਮਹਲਾ 3 ਹਰ ਪ੍ਰਭ ਸੱਚਾ ਸੋਹਿਲਾ ਗੁਰਮੁਖ ਨਾਮ ਗਵਿੰਦ ਆਨੰਦਿਨ ਨਾਮ ਸਲਾਹਣਾ ਹਰ ਜੱਪਿਆ ਮਨ ਆਨੰਦ ਵਡਭਾਗੀ ਹਰ ਪਾਇਆ ਪੂਰਨ ਪਰਮ ਆਨੰਦ ਜਨ ਨਾਨਕ ਨਾਮ ਸਲਾਹਿਆ ਬਹੁੜ ਨਾਮ ਮਨ ਤਨ ਭੰਗ ਪੌੜੀ ਕੋਈ ਨਿੰਦਕ ਹੋਵੇ ਸਤਿਗੁਰੂ ਕਾ ਫਿਰ ਸਰਨ ਗੁਰ ਆਵੇ ਪਿਛਲੇ ਗੁਨਾਹ ਸਤਿਗੁਰ ਬਖਸ਼ ਲਏ ਸਤ ਸੰਗਤ ਨਾਲ ਰਲਾਵੇ ਜਿਉ ਮੀਂਹ ਵੁੱਟਾ ਗਲੀਆਂ ਨਾਲਿਆਂ ਟੋਬਿਆਂ ਕਾ ਜਲ ਜਾਏ ਪਵੈ ਵਿੱਚ ਸੁਰਸਰੀ ਸੁਰਸਰੀ ਮਿਲਤ ਪਵਿੱਤਰ ਪਾਵਨ ਹੋਈ ਜਾਵੇ ਇਹ ਵਡਿਆਈ ਸਤਗੁਰ ਨਰਵੈਰ ਵਿੱਚ ਜਿੱਤ ਮਿਲਿਆ ਤਿਸਨਾ ਭੁਖ ਉੱਤਰੈ ਹਰ ਸ਼ਾਂਤ ਤੜ ਆਵੇ ਨਾਨਕ ਇਹੋ ਅਚਰਜ ਦੇਖੋ ਮੇਰੇ ਹਰ ਸੱਚੇ ਸਾਹਾ ਕਾ ਜੇ ਸਤਗੁਰੂ ਨੂੰ ਮੰਨੈ ਸੂ ਸਭ ਨਾ ਭਾਵੈ ਛੁੱਧ ਬਲਾਵਲ ਬਾਣੀ